ਵੇਖੋ ਜੀ, ਤੁਹਾਨੂੰ ਜਿਵੇਂ ਦੱਸਿਆ ਪਹਿਲਾਂ ਵੀ ਇਹਦੇ ਵਿੱਚ ਮਤਲਬ ਸਿਸਟਮ ਇੰਜ ਹੈ ਵੀ ਸਰਕਾਰਾਂ ਦਾ ਧਿਆਨ ਤੇ ਹੈ ਨਹੀਂ ਸੜਕਾਂ ਵੱਲ। ਸੜਕਾਂ ਦਾ ਬਹੁਤ ਹੀ ਬੁਰਾ ਹਾਲ ਹੈ। ਇਹ ਸੜਕ ਸਾਡੇ ਸਕੂਲ ਨੂੰ, ਸਾਡੇ ਗੁਰੂ ਘਰ ਨੂੰ ਜਾਂਦੀ ਏ ਵੀ ਸਵੇਰੇ ਜਾਣਾ ਹੁੰਦਾ, ਕੋਈ ਮੱਥਾ ਟੇਕਣ ਜਾਂਦਾ, ਕੋਈ ਬੱਚਿਆਂ ਨੂੰ ਛੱਡਣ ਜਾਂਦਾ ਹੈ। ਤੇ ਇੱਥੇ ਬਹੁਤ ਜ਼ਿਆਦਾ ਨਾਲ ਫੈਕਟਰੀਆਂ ਦਾ ਪਾਣੀ ਪੈ ਪੈ ਕੇ ਨਾ ਸੜਕ ਦਾ ਬਹੁਤ ਬੁਰਾ ਹਾਲ ਸੀ।
ਸਰਕਾਰ ਸਾਨੂੰ ਸਾਥ ਨਹੀਂ ਦੇ ਰਹੀ ਬਿਲਕੁਲ।
ਅੱਛਾ ਜੀ।
ਹਾਂ, ਅਸੀਂ ਜੋ ਕਰ ਰਹੇ ਹਾਂ ਆਪਣੇ ਕੋਲੋਂ ਕਰ ਰਹੇ ਹਾਂ।
ਸਾਡੀ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਹੈ ਕਿ ਨੰਬਰ 1 ਤੇ ਫੈਕਟਰੀ ਦਾ ਪਾਣੀ ਜਿਹੜਾ ਸਾਡੇ ਰੋਡ ਦੇ ਉੱਪਰ ਡਿੱਗਦਾ ਸਾਰਾ, ਜਿਹੜਾ ਕਿ ਸਵੇਰੇ ਗੁਰੂ ਘਰ ਅਸੀਂ 4 ਵਜੇ ਸਵੇਰੇ ਗੁਰੂ ਘਰ ਜਾਂਦੇ ਹਾਂ ਤੇ ਪਾਣੀ ਵਿੱਚੋਂ ਲੰਘ ਕੇ ਜਾਣਾ ਬਹੁਤ ਮੁਸ਼ਕਲ ਹੁੰਦਾ। ਬੱਚੇ ਔਰ ਬੀਬੀਆਂ ਜਾਂਦੀਆਂ ਨੇ, ਕਈ ਵਾਰੀ ਸਾਡੇ ਸਕੂਟਰ ਤਿਲਕ ਕੇ ਪਾਣੀ ਵਿੱਚ ਵੀ ਡਿੱਗ ਜਾਂਦੇ ਨੇ। ਦੂਜੇ ਨੰਬਰ ਤੇ ਇਸ ਫੈਕਟਰੀ ਦਾ ਧੂੰਆਂ, ਇੱਕ ਪਾਸੇ ਸਰਕਾਰਾਂ ਪਰਾਲੀ ਨੂੰ ਅੱਗ ਲਾਉਣ ਤੋਂ ਰੋਕ ਰਹੀਆਂ ਨੇ, ਦੂਜੇ ਪਾਸੇ ਪਰਾਲੀ ਇਸ ਫੈਕਟਰੀ ਵਿੱਚ ਬਾਲੀ ਜਾ ਰਹੀ ਹੈ, ਜਿਹਦਾ ਕਿ ਧੂੰਆਂ ਬਹੁਤ ਨੀਚੇ ਹੀ ਗਿਰਦਾ ਹੈ, ਜਿਆਦਾ ਉੱਪਰ ਨਹੀਂ ਚੜ੍ਹਦਾ। ਸਾਡਾ ਕਾਲਾ ਧੂੰਆਂ ਸਾਡੇ ਡੇਰੇ ਨੇੜੇ ਨੇੜੇ ਨੇ, ਬਾਕੀ ਗੁਰੂ ਘਰ ਸਾਡਾ ਬਿਲਕੁਲ 2 ਕਿੱਲੇ ਦੀ ਦੂਰੀ ਤੇ ਵੇ।
ਸਰ, ਮੈਂ ਨਾਮ ਜਾਣਨਾ ਚਾਹਾਂਗਾ ਤੁਹਾਡਾ।
ਮੇਰਾ ਨਾਮ ਸਰਦਾਰ ਗੁਰਦਿਆਲ ਸਿੰਘ।
ਵੀ ਸਾਡੇ ਤੋਂ ਤੁਸੀਂ ਫੈਕਟਰੀਆਂ ਤੋਂ ਟੈਕਸ ਲੈਂਦੇ ਹੋ, ਕਮੇਟੀ ਵਾਲੇ, ਕਮੇਟੀ ਦੇ ਅੰਡਰ ਇਹ ਸਾਰਾ ਏਰੀਆ, ਕਿ ਪ੍ਰਸ਼ਾਸਨ ਬਿਲਕੁਲ ਨਹੀਂ ਸੁਣਾਈ ਕਰਦਾ ਜੀ। ਉਲਟਾ ਕੇਸ ਪਾ ਦਿੰਦੇ ਨੇ ਵੀ ਤੁਸੀਂ ਇੱਥੇ ਕੰਧ ਕੀਤੀ ਹੈ ਜਾਂ ਕਿਸੇ ਨੇ ਦੁਕਾਨ ਬਣਾ ਲਈ ਹੈ, ਕਿਸੇ ਮਕਾਨ ਬਣਾ ਲਿਆ, ਸਾਨੂੰ ਪ੍ਰਾਪਰਟੀ ਟੈਕਸ ਲੈਂਦੇ ਨੇ।
ਮੇਨ
ਦਿਓ ਸਾਨੂੰ।
ਸਾਨੂੰ ਮੇਨ ਪ੍ਰੋਬਲਮ ਤਾਂ ਸਿਰਫ ਇੱਕ ਸੀ ਵੀ ਜਿਹੜੇ ਰਸਤੇ ਦੇ ਵਿੱਚ ਟੋਏ ਪੈ ਗਏ ਸਨ, ਉਹ ਅਸੀਂ ਖੁਦ ਆਪ ਕਰ ਰਹੇ ਹਾਂ, ਤੁਸੀਂ ਵੇਖ ਰਹੇ ਹੋ। ਸੈਕਿੰਡ ਨੰਬਰ ਤੇ ਇੱਕ ਆਹ ਫੈਕਟਰੀ ਏ, ਇਹਦੇ ਵਿੱਚ ਕੀ ਹੈ ਵੀ ਪਰਾਲੀ ਫੂਕੀ ਜਾ ਰਹੀ ਏ। ਹਾਲਾਂਕਿ ਨਾਲੇ ਤੇ ਕਹਿ ਰਹੇ ਕਿਸਾਨਾਂ ਨੂੰ ਕਹਿੰਦੇ ਨੇ ਵੀ ਅੱਗ ਲਾਣਾ ਗਲਤ ਏ, ਤੇ ਇੱਧਰ ਪਰਾਲੀ ਫੂਕ ਰਹੇ ਨੇ, ਤੇ ਜਿਹਦਾ ਹਾਲਾਂਕਿ ਧੂੰਆਂ ਬਿਲਕੁਲ ਨੀਵਾਂ ਹੀ ਡਿੱਗਦਾ, ਨਾਲ ਹੀ ਸਾਡਾ ਗੁਰੂ ਘਰ ਏ, ਉਹਦੇ ਵੇਖੋ ਟਾਈਲਾਂ ਦਾ ਵੀ ਗਲਤ ਹੋ ਰਿਹਾ ਕੰਮ।
ਸਰਪੰਚ ਸਾਹਿਬ, ਤੁਹਾਡੀ ਗੱਲ ਵਿੱਚ ਹੈ, ਮੈਂ ਇੱਕ ਗੱਲ ਜ਼ਰੂਰ ਪੁੱਛਣੀ ਚਾਹਾਂਗਾ, ਕਿਤੇ ਕਿਤੇ ਨਾ ਕਿਤੇ ਮੀਂਹ ਤਾਂ ਪਿਆ ਨਹੀਂ ਔਰ ਜਿਹੜਾ ਪਾਣੀ ਖੜਾ ਰੋਡ ਦੇ ਉੱਪਰ, ਇਹ ਜਿਹੜਾ ਰੋਡ ਹੈ ਨਾ, ਇਹ ਪਾਣੀ ਕਿੱਥੋਂ ਆ ਗਿਆ? ਮੀਂਹ ਤਾਂ ਪਿਆ ਨਹੀਂ।
ਇਹ ਇੰਡਸਟਰੀ।
ਓਕੇ।
ਹਾਂਜੀ, ਆ ਦੇਖੋ, 4 ਕਿੱਲੇ ਇੰਡਸਟਰੀ, ਸਾਰਾ ਪਾਣੀ ਦਾ ਗੇਟ ਰਾਹੀਂ ਇੱਧਰ ਆਉਂਦਾ।
ਮਤਲਬ ਇੰਡਸਟਰੀ ਆਪਣੇ ਫਾਇਦੇ ਦੇ ਨਾਲ ਨਾਲ ਤੁਹਾਡਾ ਨੁਕਸਾਨ ਵੀ
ਸਾਡਾ ਸਾਰਿਆਂ ਤੋਂ ਵੱਧ ਨੁਕਸਾਨ ਹੋ ਰਿਹਾ ਜੀ। ਕਦੀ ਕਹਿੰਦੇ ਨੇ ਜੇ ਅਸੀਂ ਸੀਵਰੇਜ ਦੇ ਪੇ ਕਰ ਰਹੇ ਹਾਂ, ਕੋਈ ਪੇ ਨਹੀਂ ਹੋ ਰਿਹਾ, ਕੋਈ ਸਾਨੂੰ ਦੱਸਣ ਕਿੱਥੇ ਹੋ ਰਿਹਾ ਹੈ।
ਹੁਣ ਤੁਸੀਂ ਕੁੱਲ ਮਿਲਾ ਕੇ ਸਮਾਣਾ ਪ੍ਰਸ਼ਾਸਨ ਤੋਂ, ਐਮਐਲਏ ਸਾਹਿਬ ਤੋਂ, ਪੀਡਬਲਯੂਡੀ ਤੋਂ, ਹੋਰ ਵੀ ਜਿਹੜੇ ਨੇ ਵਿਭਾਗਾਂ ਦੇ ਅੰਡਰ ਆਉਂਦੇ ਹੋ, ਕੀ ਮੰਗ ਕਰਦੇ?
ਅੱਜ ਤੇ ਵੇਖੋ, ਸਾਡੇ ਹਲਕਾ ਦੇ ਜਿਹੜੇ ਐਮਐਲਏ ਸਾਹਿਬ ਨੇ, ਉਹਨਾਂ ਅੱਗੇ ਗੁਜ਼ਾਰਿਸ਼ ਕਰਦੇ ਹਾਂ ਕਿ ਇੱਥੇ ਸੀਵਰੇਜ ਦੀ ਜਿਹੜੀ ਕਮੀ ਹੈ ਉਹ ਪੂਰੀ ਕੀਤੀ ਜਾਏ।
ਹੋਰ ਕੋਈ ਇਸ ਤੋਂ ਬਿਨਾਂ ਜੀ?
ਬਸ ਹੋਰ ਤੁਸੀਂ ਦੇਖ ਹੀ ਰਹੇ ਹੋ ਆ ਸੜਕਾਂ ਦਾ ਮੰਨ ਲਓ।
ਸੀਵਰੇਜ ਤੇ ਸੜਕ ਦੋ ਮੰਗਾਂ।
ਦੋ ਮੰਗਾਂ ਨੇ ਸਾਡੀ।
ਧੰਨਵਾਦ।
ਠੀਕ।
ਮੇਨ ਮੁੱਦਾ ਇਹ ਹੈ ਕਿ ਸਾਡੇ ਇੱਥੇ ਸੀਵਰੇਜ ਨਹੀਂ ਹੈਗਾ। ਜੇ ਸੀਵਰੇਜ ਪੈ ਜਾਵੇ ਤਾਂ ਫੈਕਟਰੀਆਂ ਦਾ ਪਾਣੀ ਸਾਰਾ ਸੀਵਰੇਜ 'ਚ ਚੱਲ ਜਾਵੇ, ਤਾਂ ਇਹ ਪਾਣੀ ਸੜਕਾਂ ਉੱਤੇ ਨਾ ਆਵੇ, ਜਿਸ ਕਰਕੇ ਸੜਕਾਂ ਨਾ ਟੁੱਟਣ ਤੇ ਸਰਕਾਰੀ ਪ੍ਰਾਪਰਟੀ ਨੂੰ ਨੁਕਸਾਨ ਨਾ ਹੋ ਸਕੇ। ਸੀਵਰੇਜ ਦਾ ਮੇਨ ਇੱਥੇ ਮੇਨ ਸਮੱਸਿਆ ਸੀਵਰੇਜ ਦੀ ਹੈ।
ਸਰਪੰਚ ਸਾਹਿਬ, ਇੱਕੋ ਹੀ ਸਵਾਲ ਲਾਸਟ, ਤੁਸੀਂ ਸਮੇਂ-ਸਮੇਂ ਤੇ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ, ਸਮਾਣੇ ਦੇ ਲੋਕਲ ਪ੍ਰਸ਼ਾਸਨ ਨਾਲ ਰਾਬਤਾ ਕਾਇਮ ਕਰਦੇ ਨੇ?
ਹਾਂਜੀ ਹਾਂ।
ਕੀ ਜਵਾਬ ਉਹਨਾਂ ਦਾ?
ਉਹ ਕਹਿੰਦੇ ਨੇ ਵੀ ਕਰਾਂਗੇ।
ਬਸ।
ਅੱਛਾ, ਜਵਾਬ ਵੀ ਨਹੀਂ ਦਿੰਦੇ?
ਹਾਂ, ਨਾ, ਜਵਾਬ ਨਹੀਂ ਸਾਨੂੰ ਮਿਲਿਆ ਕਿਸੇ ਪਾਸੋਂ। ਉਹ ਕਹਿੰਦੇ ਨੇ ਵੀ ਕਰਾਂਗੇ।
ਪਰ ਕਰਦੇ ਹੈ ਨਹੀਂ।
ਕਰਦੇ ਨਹੀਂ।
ਆਹੀ ਗੱਲ।
ਕਰਦੇ ਹੈ ਨਹੀਂ, ਜਵਾਬ ਦਿੰਦੇ ਨਹੀਂ।
ਓਕੇ।
ਠੀਕ ਹੈ ਜੀ।
ਸੜਕ ਟੁੱਟ ਚੁੱਕੀ ਪੂਰੀ ਤਰ੍ਹਾਂ। ਜਿਸ ਟਾਈਮ ਚੰਨੀ ਸਰਕਾਰ ਸੀ, ਉਹਨਾਂ ਮਾੜੇ ਮੋਟੇ ਪੱਚ ਲਗਵਾਏ ਸੀ, ਤਾਂ ਉਹ ਹੁਣ ਚਿੱਕੜ, ਮਿੱਟੀ ਸੀ, ਉਹ ਚਿੱਕੜ ਹੋਣ ਕਰਕੇ ਮਤਲਬ ਪਾਣੀ ਖੜ੍ਹ ਜਾਂਦਾ ਸੀ ਜ਼ਿਆਦਾ ਤੇ ਡਿੱਗਦੇ ਹਨ। ਇਹ ਸੜਕਾਂ ਮੈਂ ਕਹਿੰਦਾ ਵੀ ਜਿਸ ਟਾਈਮ ਅਕਾਲੀ ਸਰਕਾਰ ਸੀ, ਉਸ ਟਾਈਮ ਹੀ ਜ਼ਿਆਦਾ ਕੰਮ ਹੋਏ ਨੇ, ਉਦੋਂ ਮੁੜ ਕੇ ਤਾਂ ਕੋਈ ਸੜਕਾਂ ਵਾਲੇ ਪਾਸੇ ਆਇਆ ਹੀ ਨਹੀਂ ਹੈਗਾ। ਤੇ ਮੈਂ ਇਹੀ ਦਰਖਾਸਤ ਕਰਨਾ ਪ੍ਰਸ਼ਾਸਨ ਨੂੰ ਵੀ ਇਹ ਸੜਕਾਂ ਵੱਲ ਪੂਰਾ ਧਿਆਨ ਦੇਵੇ ਵੀ ਇਹਨਾਂ ਨੂੰ ਬਣਾਏ।
ਤੇ ਇੱਕ ਬੱਲੀ ਸਾਹਿਬ, ਜਿਹੜੀ ਇਹ ਫੈਕਟਰੀ ਲੱਗੀ ਆ, ਇਹਦੇ ਪਾਣੀ ਦਾ ਵੀ ਮਸਲਾ ਪਿੱਛੇ
ਦੇਖੋ ਜੀ, ਮੈਨੂੰ ਇਹ ਪਤਾ ਲੱਗਾ ਵੀ ਜੋ ਇਹ ਫੈਕਟਰੀ ਵਾਲੇ ਨਾ, ਇਹ ਸੀਵਰੇਜ ਨੂੰ ਆਪਣਾ ਜੋ ਵੀ ਹੁੰਦਾ ਕਮੇਟੀ ਨੂੰ ਪੇ ਕਰ ਰਹੇ ਨੇ ਸੀਵਰੇਜ ਦੇ, ਉਹ ਮੈਂ ਤਾਂ ਖਿਆਲ ਵੀ ਹਵਾ 'ਚ ਹੀ ਗੱਲਾਂ ਨੇ। ਬਾਕੀ ਸੀਵਰੇਜ ਸਾਡੇ ਪਿੰਡ ਹੈ ਨਹੀਂ, ਸੀਵਰੇਜ ਹੈ ਨਹੀਂ, ਸਾਰਾ ਪਾਣੀ ਫੈਕਟਰੀ ਦਾ ਸਾਡੀ ਜ਼ਮੀਨਾਂ 'ਚ ਪੈਂਦਾ ਤੇ ਜਿਹਦਾ ਸਾਡਾ ਬਹੁਤ ਨੁਕਸਾਨ ਹੁੰਦਾ ਸਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਹੈ ਕਿ ਨੰਬਰ 1 ਤੇ ਫੈਕਟਰੀ ਦਾ ਪਾਣੀ ਜਿਹੜਾ ਸਾਡੇ ਰੋਡ ਦੇ ਉੱਪਰ ਡਿੱਗਦਾ ਸਾਰਾ, ਜਿਹੜਾ ਕਿ ਸਵੇਰੇ ਗੁਰੂ ਘਰ ਅਸੀਂ 4 ਵਜੇ ਸਵੇਰੇ ਗੁਰੂ ਘਰ ਜਾਂਦੇ ਹਾਂ ਤੇ ਪਾਣੀ ਵਿੱਚੋਂ ਲੰਘ ਕੇ ਜਾਣਾ ਬਹੁਤ ਮੁਸ਼ਕਲ ਹੁੰਦਾ। ਬੱਚੇ ਔਰ ਬੀਬੀਆਂ ਜਾਂਦੀਆਂ ਨੇ, ਕਈ ਵਾਰੀ ਸਾਡੇ ਸਕੂਟਰ ਤਿਲਕ ਕੇ ਪਾਣੀ ਵਿੱਚ ਵੀ ਡਿੱਗ ਜਾਂਦੇ ਨੇ। ਦੂਜੇ ਨੰਬਰ ਤੇ ਇਸ ਫੈਕਟਰੀ ਦਾ ਧੂੰਆਂ, ਇੱਕ ਪਾਸੇ ਸਰਕਾਰਾਂ ਪਰਾਲੀ ਨੂੰ ਅੱਗ ਲਾਉਣ ਤੋਂ ਰੋਕ ਰਹੀਆਂ ਨੇ, ਦੂਜੇ ਪਾਸੇ ਪਰਾਲੀ ਇਸ ਫੈਕਟਰੀ ਵਿੱਚ ਬਾਲੀ ਜਾ ਰਹੀ ਹੈ, ਜਿਹਦਾ ਕਿ ਧੂੰਆਂ ਬਹੁਤ ਨੀਚੇ ਹੀ ਗਿਰਦਾ ਹੈ, ਜ਼ਿਆਦਾ ਉੱਪਰ ਨਹੀਂ ਚੜ੍ਹਦਾ। ਸਾਡਾ ਕਾਲਾ ਧੂੰਆਂ ਸਾਡੇ ਡੇਰੇ ਨੇੜੇ ਨੇੜੇ ਨੇ, ਬਾਕੀ ਗੁਰੂ ਘਰ ਸਾਡਾ ਬਿਲਕੁਲ 2 ਕਿੱਲੇ ਦੀ ਦੂਰੀ ਤੇ ਵੇ।
ਸਰ, ਮੈਂ ਨਾਮ ਜਾਣਨਾ ਚਾਹਾਂਗਾ ਤੁਹਾਡਾ।
ਮੇਰਾ ਨਾਮ ਸਰਦਾਰ ਗੁਰਦਿਆਲ ਸਿੰਘ।
ਸਰਦਾਰ ਸਾਹਿਬ, ਆਪਾਂ ਖੜੇ ਹਾਂ ਜਿੱਥੇ, ਇਸ ਸਰਪੰਚੀ ਦੇ ਵਿੱਚ ਤੁਸੀਂ ਆਉਂਦੇ ਹੋ, ਹਨਾ ਜੀ?
ਹਾਂਜੀ।
ਇਸ ਜਗ੍ਹਾ ਦਾ ਨਾਮ ਕੀ ਹੈ?
ਸਰ, ਗੋਬਿੰਦ ਨਗਰ।
ਪਹਿਲਾਂ ਗੋਬਿੰਦ ਬਸਤੀ ਹੋਇਆ ਕਰਦੀ ਸੀ।
ਹਾਂਜੀ, ਬਸਤੀ, ਵੈਸੇ ਬਸਤੀ ਗੋਬਿੰਦ ਨਗਰ।
ਹਨਾ ਜੀ?
ਸਮਾਣਾ।
ਮਤਲਬ ਹੁਣ ਤੁਸੀਂ ਚੇਂਜ ਕੀਤਾ ਹੈ?
ਚੇਂਜ ਨਹੀਂ ਕੀਤਾ ਜੀ।
ਅੱਛਾ ਜੀ।
ਹਾਂਜੀ, ਹਾਂਜੀ।
ਵੈਸੇ ਆਪਾਂ ਕੁਛ ਵੀ ਕਹਿ ਸਕਦੇ
ਹਾਂ। ਵੈਸੇ ਕੋਈ ਬਸਤੀ ਗੋਬਿੰਦ ਨਗਰ ਲਾ ਲੈਂਦਾ ਜੀ, ਕੋਈ ਗੋਬਿੰਦ ਨਗਰ ਲਾ ਲੈਂਦਾ।
ਪੁਰਾਣਾ ਐਡਰੈਸ ਬਸਤੀ ਨਗਰ।
ਹਾਂਜੀ, ਹਾਂਜੀ।
ਇਹ ਸਾਡੇ ਬੱਲੀ ਭਾਜੀ ਪਹਿਲਾਂ ਸਰਪੰਚ ਹੋਇਆ ਕਰਦੇ ਸੀ, ਹੋਰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਹਾਂਜੀ, ਹੁਣ ਸਰਪੰਚ। ਹਾਂਜੀ, ਹਾਂਜੀ। ਅਸੀਂ ਹੁਣ ਇਹੀ ਸਰਕਾਰ ਅੱਗੇ ਮੰਗ ਕਰ ਰਹੇ ਹਾਂ ਕਿ ਜੋ ਸਾਡੀ ਇਹ 2 ਕਿਲੋਮੀਟਰ ਸਾਡਾ ਸ਼ਹਿਰ ਹੈ ਸਮਾਣਾ, ਇੱਥੋਂ 1.5 ਕਿਲੋਮੀਟਰ, ਤੇ ਸੜਕ ਦੇ ਬਹੁਤ ਜ਼ਿਆਦਾ ਟੁੱਟੀ ਹੈ, ਤੁਸੀਂ ਵੇਖੇ ਨੇ, ਇਹ ਸੜਕ ਬਣਾਉਣੀ ਚਾਹੀਦੀ ਹੈ।
ਪਹਿਲ ਦੇ ਆਧਾਰ ਤੇ ਕੰਮ।
ਪਹਿਲ ਦੇ ਨਾਂ ਤੇ ਆਧਾਰ ਤੇ। ਦੂਜੇ ਨੰਬਰ ਤੇ ਅਸੀਂ ਆਪਣਾ ਸੀਵਰੇਜ ਦੀ ਮੰਗ ਕਰ ਰਹੇ ਹਾਂ ਕਿ ਸਾਡੀ ਡੇਰਿਆਂ ਦੇ ਸੜਕ ਤੇ ਸੀਵਰੇਜ ਪਾਇਆ ਜਾਏ।
ਧੰਨਵਾਦ।